ਬਾਬੇ ਨਾਨਕ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਦੋਂ ਤੁਸੀਂ ਪਾਣੀ ਗੰਦਾ ਕਰਦਾ, ਤੁਹਾਡਾ ਚੰਗਾ ਕਿੱਥੋਂ ਹੋ ਜੂ?
ਸਹੀ ਗੱਲ ਆ ਬਾਈ।
ਐਡੀ ਵੱਡੀ ਮੂਰਤੀ ਬਣਾ ਕੇ ਹਨਾ, ਉਹਦੀ ਪੂਜਾ ਕਰੀ, ਮੁੜ ਕੇ ਲਿਆ ਕੇ ਵਿੱਚ ਛੱਡ ਦਿੰਦੇ।
ਵਿੱਚ।
ਜਮਾਂ ਨਿੰਬੂ ਨੁੱਚੜ ਜਾਂਦਾ, ਪੈਸੇ ਮੁੱਕ ਜਾਂਦੇ, ਉਦੋਂ ਹਟ ਜਾਂਦਾ, ਨਾ ਕਿਸੇ ਨੂੰ ਦੱਸਣ ਜੋਗਾ, ਨਾ ਪੁੱਛਣ ਜੋਗਾ। ਐਡਾਂ ਦੇ ਉਹ ਮੂੰਹੋਂ ਮੰਗਵੇਂ ਪੈਸੇ ਦਿੰਦੇ ਜਿਹਦੇ ਚੰਗੇ ਵਿਊ ਆਉਂਦੇ ਆ।
ਸਹੀ ਗੱਲ ਆ।
ਆਪਾਂ ਅੱਜ ਤੱਕ ਲਾਈ ਨਹੀਂ, ਜਿਹੜੇ ਲਾਉਂਦੇ ਆ ਉਹਨਾਂ ਨੂੰ ਗਾਲਾਂ ਕੱਢਿਆ ਕਰੋ ਯਾਰ।
ਸਹੀ ਗੱਲ ਆ। ਉਹ ਸਭ
ਉਹ ਕਿਸੇ ਦਾ ਨੁਕਸਾਨ ਕਰ ਰਿਹਾ ਆਪ ਤਾਂ ਉਹਨਾਂ ਨੇ ਜਿਹੜੇ ਲੈ ਲਏ 4 ਰੁਪਏ ਲੈ ਲਏ।
ਲੈ ਲਏ।
ਉਹ ਮਾੜੀ ਗੱਲ ਆ। ਜੇ ਸਾਲਿਓ ਜਦੋਂ ਤੁਸੀਂ ਫੇਸਬੁੱਕ ਦੇ ਪੈਸਿਆਂ ਨਾਲ ਨਹੀਂ ਰੱਜਦੇ, ਪੰਡਤਾਂ ਦੇ ਪੈਸਿਆਂ ਨਾਲ ਦੱਸ ਕੀ ਕੋਠੀ ਪੈ ਜੂ?
ਸਹੀ ਗੱਲ ਹੈ। ਸੱਜਣੋ, ਰਾਮਪੁਰੇ ਖੜੇ ਆ, ਤੁਸੀਂ ਰੋਜ਼ ਵੀਡੀਓ ਦੇਖਦੇ ਆ ਪਾਣੀ 'ਚ ਗੰਦ ਪੱਲ ਸਿੱਟਣ ਵਾਲੀਆਂ, ਤੇ ਹਜ਼ਾਰਾਂ ਲੋਕ ਵਹਿਮਾਂ ਭਰਮਾਂ ਦੇ ਮਾਰੇ ਪਏ ਆ। ਤੇ ਰਾਮਪੁਰੇ ਆਏ ਸੀ ਅੱਜ ਆਪਾਂ ਬਾਈ ਮਾਨ ਬਠਿੰਡੇ ਵਾਲੇ ਕੋਲੇ, ਤੇ ਇਹਦੇ ਘਰ ਕੋਲੇ ਲੋਕਾਂ ਨੇ ਬਹੁਤ ਗੰਦ ਪਾਇਆ ਸੀਗਾ। ਤੇ ਇਹ ਕਹਿੰਦਾ ਬਾਈ ਇੰਨਾ ਦੁਖੀ ਕੀਤਾ ਸੀ, ਤੇ ਬਾਈ ਨੇ ਆਹ ਬੈਨਰ ਕਢਾ ਕੇ ਲਵਾਏ ਹੈਗੇ, ਤੇ ਇੱਕ ਇੱਥੇ ਲਵਾਤਾ ਮਗਰ ਬੈਨਰ ਤੇ ਇੱਕ ਉਹ ਸਾਹਮਣੇ ਲਵਾਤਾ। ਤੇ ਮਾਨ, ਕੀ ਹਾਲ ਚਾਲ ਸੀਗਾ?
ਹਾਲ ਤਾਂ ਯਾਰ ਇੱਥੇ ਬਈ ਮੇਲੇ ਹੀ ਲੱਗਾ ਰਹਿੰਦਾ ਸੀ।
ਹਾਂ।
ਕੋਈ ਤਾਂ ਪਾਣੀ 'ਚ ਕੁਛ ਸਿੱਟ ਗਿਆ, ਕੋਈ ਮੂਰਤੀ ਸਿੱਟ ਗਿਆ, ਕੋਈ ਕੁਛ, ਕੋਈ ਕੁਛ, ਕੋਈ ਇੱਥੇ ਦੀਵੇ ਬਾਲ ਕੇ ਬਹਿ ਗਿਆ।
ਅੱਛਾ।
ਕੋਈ ਪੰਥੀ, ਪਤਾ ਇੰਨੇ ਵਹਿਮਾਂ ਭਰਮਾਂ ਦੇ ਪੱਟੇ ਲੋਕ ਆ। ਬਾਬੇ ਨਾਨਕ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਦੋਂ ਤੁਸੀਂ ਪਾਣੀ ਗੰਦਾ ਕਰਦਾ, ਤੁਹਾਡਾ ਚੰਗਾ ਕਿੱਥੋਂ ਹੋ ਜੂ?
ਸਹੀ ਗੱਲ ਆ ਬਾਈ।
ਹੈਂ?
ਬਾਕੀ ਸਹੀ ਗੱਲ ਆ।
ਹੁਣ ਕੋਲੇ ਘਰ ਆ, ਸਾਨੂੰ ਵੀ ਐਂ ਲੱਗਦਾ ਵੀ ਇਹ ਕੀ ਕਰੀ ਜੇ ਜਾਂਦੇ ਆ, ਕਿਵੇਂ ਜੇ ਫਿਰ ਨੈਗੇਟਿਵਿਟੀ ਆਉਂਦੀ ਆ, ਅਸੀਂ ਹਟਾ ਹੀ ਦਿੱਤੇ ਆ। 5000 ਤਾਂ ਗੇਟ ਤੇ ਲਾਇਆ, ਆਹ ਲਿਖ ਕੇ ਲਾਇਆ, ਉਹ ਦੇਖ ਵੱਡਾ ਲਾਇਆ।
ਸਹੀ ਗੱਲ ਆ।
ਭਾਈ ਵੀਡੀਓ ਬਣਾ ਕੇ ਵਾਇਰਲ ਕਰਾਂਗੇ ਤੇ ਕਾਰਵਾਈ ਵੀ ਹੋਊ, ਛਿੱਤਰ ਪਰੇਡ ਵੀ ਹੋਊ।
ਕਾਰਵਾਈ। ਛਿੱਤਰ ਪਰੇਡ ਵੀ ਹੋਊ।
ਹੁਣ ਮਾੜਾ ਜਿਹਾ ਟਿਕਿਆ ਹੋਇਆ।
ਤੇ ਲੁਧਿਆਣੇ ਲੁਧਿਆਣੇ ਆਪਾਂ ਦੇਖਦੇ ਆਂ ਬਾਈ, ਨਹਿਰਾਂ ਨੂਰਾਂ ਦਾ ਬੁਰਾ ਹਾਲ ਕੀਤਾ ਪਿਆ।
ਮੈਂ ਕਿਹਾ ਪੁੱਛ ਨਾ, ਲੋਕ ਇੰਨੇ ਐਡੀ ਵੱਡੀ ਮੂਰਤੀ ਬਣਾ ਕੇ ਹਨਾ, ਉਹਦੀ ਪੂਜਾ ਕਰੀ, ਮੁੜ ਕੇ ਲਿਆ ਕੇ ਵਿੱਚ ਛੱਡ ਦਿੰਦੇ।
ਵਿੱਚ ਸੁੱਟ ਦਿੰਦੇ ਆ। ਬਾਕੀ ਜਿਹੜੇ ਸਟੇਟਸ ਪਾਉਣਗੇ ਧਾਰਮਿਕ, ਤੇ ਕਹਿੰਦੇ ਜਿਹੜੀ ਕੁਛ ਗੁਰਬਾਣੀ ਕਹਿੰਦੀ ਹੈ ਉਹ ਤੇ ਚੱਲਣਾ ਨਹੀਂ।
ਹਾਂ। ਯਾਰ ਬਈ ਮੈਂ ਹੈਰਾਨ ਮੰਨਦਾ, ਪੜ੍ਹੀਆਂ ਲਿਖੀਆਂ ਕੁੜੀਆਂ ਜਿਹੜੀਆਂ ਆਈਲੈਟਸ ਕਰਦੀਆਂ, ਪਤਾ ਨਹੀਂ ਤਾਂ ਬਾਬਾ ਬੂਬਾ ਕੋਲੇ ਜਿਹੜਾ ਐਡਾਂ ਜਿਹੀਆਂ ਚੱਲੀ, ਇਹਨਾਂ ਕੋਲੇ ਵਗ ਜਾਂਦੀਆਂ। ਇੱਥੇ ਕੱਲ ਇੱਕ ਕੁੜੀ ਪੜ੍ਹੀ ਲਿਖੀ ਐਕਟਿਵਾ ਤੇ ਆਈ, ਮੂੰਹ ਆ ਬੰਨਿਆ ਤੇ ਇੰਨਾ ਸਾਰਾ ਪਤਾ ਨਹੀਂ ਕੀ ਉਹਦੇ ਕੋਲ ਲੱਲ ਬੱਲ, ਮਹਾ ਸਿੱਟੀ ਨਾ। ਉਹਦੀ ਮੈਂ ਟਿਕਾ ਕੇ ਕਰੀ, ਮਹਾ ਤੂੰ ਪੜ੍ਹੀ ਲਿਖੀ ਕੁੜੀ ਐ, ਪਾਣੀ 'ਚ ਤੂੰ ਗੰਦ ਪਾਉਣੀ, ਗਾਹਾਂ ਪੀਣਾ। ਕਹਿੰਦੀ ਇਹਨੂੰ ਕੌਣ ਪੀਂਦਾ ਹੋਊ? ਲੈ।
ਅੱਛਾ।
ਲੋਕਾਂ ਨੂੰ ਪਤਾ ਹੀ ਨਹੀਂ। ਕਹਿੰਦੀ ਇਹਨੂੰ ਕਿਉਂ ਕੌਣ ਪੀਂਦਾ ਹੋਊ?
ਆਏਂ ਨਹੀਂ ਪਤਾ ਵੀ ਇਹਦਾ ਵਾਟਰ ਬਾਕਸਾਂ 'ਚ ਜਾਂਦਾ ਪਿੰਡਾਂ 'ਚ।
ਸੁੱਕਦਾ ਨਾ ਇਹ ਇੰਨਾ, ਇਹਦੇ ਥੱਲੇ ਚੀਜ਼ਾਂ ਮਿਲਦੀਆਂ ਯਾਰ। ਪਤਾ ਹੀ ਨਹੀਂ ਲੋਕ ਕੀ ਕੀ ਸਿੱਟੀ ਜਾਂਦੇ ਆ, ਕੀ ਕੀ ਸਿੱਟੀ ਜਾਂਦੇ ਆ ਯਾਰ।
ਸਹੀ ਗੱਲ।
ਜਮਾਂ ਹੀ ਇੱਕ ਆ ਜਿਹੜੇ ਐਡਾਂ ਜਿਹੀਆਂ ਚੱਲਦੀਆਂ ਨਾ, ਆਪਾਂ ਤਾਂ ਲਾਈ ਨਹੀਂ। ਤੈਨੂੰ ਵੀ ਫੋਨ ਕਰਿਆ ਹੋਊ ਵੀ ਭਾਈ ਪੈਸੇ ਲੈ ਲਓ, ਸਾਡੀ ਐਡ ਲਾ ਦਿਓ।
ਆਉਂਦੇ ਆਉਂਦੇ ਐਡ ਲਾ ਦਿਓ।
ਉਹ ਆ ਸਾਰੇ ਜੜ।
ਸਹੀ ਗੱਲ ਆ।
ਜਿਹੜੀਆਂ ਕੁੜੀਆਂ ਕੋਈ ਚੱਕਰਾਂ 'ਚ ਪੈ ਜਾਂਦੀਆਂ, ਕੋਈ ਕਿਸੇ ਦਾ ਆਈਲੈਟਸ ਨਹੀਂ ਨਿਕਲਦਾ, ਕੋਈ ਉਮਰ ਇਹੋ ਜਿਹੀ ਹੁੰਦੀ ਆ ਵੀ ਮਨ ਚ ਆਇਆ ਪਿਆਰ ਆ, ਲਵ ਮੈਰਿਜ, ਉਹ ਫਿਰ ਚੋਰੀ ਛਿਪੇ ਇਹਨਾਂ ਤੋਂ ਆਪਦਾ ਲਟਾ ਹੁੰਦੀਆਂ ਨੇ।
ਮਨ ਚ ਆਇਆ ਪਿਆਰ ਹਾਂ, ਪਾਓ।
ਨਾ ਕਿਸੇ ਨੂੰ ਦੱਸਣ ਜੋਗੇ ਬਾਈ, ਬਾਹਲੇ ਮੋਟੇ ਪੈਸੇ ਬੰਦੇ ਨੂੰ ਡਰਾ ਕੇ ਇਹ।
ਬਾਈ, ਜਦੋਂ ਐਡਾਂ ਦੇ ਇੰਨੇ ਇੰਨੇ ਰੁਪਈਏ ਦਈ ਜਾਂਦੇ ਆ, ਜੇ ਇਹਨਾਂ ਕੋਲ ਇਹਨਾਂ ਨੂੰ ਐ ਹੁੰਦਾ ਵੀ ਦੋ ਚਾਰ ਵੀ ਆ ਗਏ ਤੇ ਇਹ ਦੋ ਚਾਰ ਚੋਂ ਹੀ ਉਹਦਾ ਘਾਟੇ ਪੂਰੇ ਕਰ ਜਾਂਦੇ ਆ।
ਬਾਈ ਯਾਰ, ਇਹ ਕੁੜੀ ਇਹੋ ਜਿਹੇ ਫਸਦੇ ਕੁੜੀ ਸਾਡੇ ਨਾਲ। ਮੈਂ ਹਸਪੀਟਲ 'ਚ ਜੌਬ ਕਰਦਾ ਹੁੰਦਾ ਸੀ।
ਤੇ ਇੱਕ ਕੁੜੀ ਲੱਗੀ ਹੁੰਦੀ ਸਾਡੇ ਨਾਲ। ਉਹ ਆਪਦੀ ਸਾਰੀ ਤਨਖਾਹ ਇਹਨਾਂ ਨੂੰ ਖਵਾਉਂਦੀ।
ਅੱਛਾ।
ਸਾਰੀ ਤਨਖਾਹ ਉਹ ਪੰਡਤਾਂ ਨੂੰ ਖਵਾਉਂਦੀ। ਉਹ ਇੱਕ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ।
ਅੱਛਾ।
ਹਾਂ, ਹੌਲੀ ਹੌਲੀ ਗੱਲਾਂ ਗੱਲਾਂ 'ਚ ਚੱਲ ਪਈ। ਫਿਰ ਉਹ ਅਸੀਂ ਗੱਲ ਚੱਲ ਪਈ ਵੀ ਕਿੱਥੇ ਚੱਲੀ, ਵੀ ਕਿੱਥੇ ਜਾਨੀ? ਕਹਿੰਦੀ ਮੈਂ ਅੱਜ ਜਾਣਾ, ਅੱਜ ਆ ਫਲਾਨਾ ਦਿਨ ਆ, ਵੀਰਵਾਰ ਆ। ਤੇ ਮੈਂ ਕਿਹਾ ਵੀ ਕੀ ਗੱਲਬਾਤ ਆ? ਕਹਿੰਦੀ ਆਏਂ ਆ ਵੀ ਕਿਤੇ 5000 ਲੈ ਲੈ, ਕਿਤੇ 4 ਲੈ ਲੈ। ਸਾਰੀ ਤਨਖਾਹ ਉਹ ਇੱਧਰ ਜਾਂਦੀ। ਉਹ ਨਾ ਤਾਂ ਕਿਸੇ ਨੂੰ ਦੱਸਣ ਜੋਗੀ, ਨਾ ਕਿਸੇ ਦਾ ਪੁੱਛਣ।
ਉਹ ਬਈ ਕੇਰਾਂ ਵਿੱਚ ਜਦੋਂ ਉਹਨਾਂ ਦੇ ਜਾਲ 'ਚ ਕਹਿੰਦੇ ਫਸ ਗਿਆ ਬੰਦਾ, ਮੁੜ ਕੇ ਨਿਕਲਣ ਹੀ ਨਹੀਂ ਦਿੰਦੇ ਉਹ। ਵੀ ਆਹ ਦੂਜਾ ਟੋਟਕਾ ਕਰਨਾ ਜੀ, ਫੇਰ ਤੇਰਾ ਕੰਮ ਸਫਲ ਹੋਊ, ਆਹ ਤੀਜਾ ਟੋਟਕਾ ਕਰਨਾ। ਕਹਿੰਦੇ ਆਈਂ ਆਈਂ ਕਰਾਈ ਜਾਂਦੇ ਆ ਉਹ।
ਆਈਂ ਕਰਾਈ, ਜਦੋਂ ਬੰਦਾ ਜਮਾਂ ਨਿੰਬੂ ਨੂੰ ਨੁੱਚੜ ਜਾਂਦਾ, ਪੈਸੇ ਮੁੱਕ ਜਾਂਦੇ, ਉਦੋਂ ਹਟ ਜਾਂਦਾ। ਨਾ ਕਿਸੇ ਨੂੰ ਦੱਸਣ ਜੋਗਾ, ਨਾ ਪੁੱਛਣ ਜੋਗਾ। ਐਡਾਂ ਦੇ ਉਹ ਮੂੰਹੋਂ ਮੰਗਵੇਂ ਪੈਸੇ ਦਿੰਦੇ ਜਿਹਦੇ ਚੰਗੇ ਵਿਊ ਆਉਂਦੇ ਆ।
ਸਹੀ ਗੱਲ ਹੈ।
ਆਪਾਂ ਅੱਜ ਤੱਕ ਲਾਈ ਨਹੀਂ, ਜਿਹੜੇ ਲਾਉਂਦੇ ਆ ਉਹਨਾਂ ਨੂੰ ਗਾਲਾਂ ਕੱਢਿਆ ਕਰੋ ਯਾਰ।
ਸਹੀ ਗੱਲ ਹੈ। ਉਹ ਸਭ
ਉਹ ਕਿਸੇ ਦਾ ਨੁਕਸਾਨ ਕਰ ਰਿਹਾ ਆਪ ਤਾਂ ਉਹਨਾਂ ਨੇ ਜਿਹੜੇ ਲੈ ਲਏ 4 ਰੁਪਏ ਲੈ ਲਏ।
ਲੈ ਲਏ।
ਉਹ ਮਾੜੀ ਗੱਲ ਆ। ਜੇ ਸਾਲਿਓ ਜਦੋਂ ਤੁਸੀਂ ਫੇਸਬੁੱਕ ਦੇ ਪੈਸਿਆਂ ਨਾਲ ਨਹੀਂ ਰੱਜਦੇ, ਪੰਡਤਾਂ ਦੇ ਪੈਸਿਆਂ ਨਾਲ ਦੱਸ ਕੀ ਕੋਠੀ ਪੈ ਜੂ?
ਸਹੀ ਗੱਲ ਹੈ।
ਹੈਂ? ਮੈਂ ਅੱਜ ਤੱਕ ਬਾਈ ਮੈਨੂੰ ਮੋਟੇ ਮੋਟੇ ਪੈਸੇ ਕਹਿ ਹਟੇ, ਆਪਾਂ ਲਾਈ ਨਹੀਂ, ਨਾ ਲਾਈਏ।
ਨਹੀਂ ਨਹੀਂ, ਬਹੁਤ ਵਧੀਆ ਗੱਲ
ਨਾ ਲਾਈਏ। ਆਪਾਂ ਆਪਦੇ ਸੱਜਣ ਮਿੱਤਰਾਂ ਨੂੰ ਵੀ ਕਿਹਾ ਵੀ ਬਾਈ ਯਾਰ ਇਹ ਕੰਮ ਨਾ ਕਰੋ। ਲਾਉਂਦੇ ਵੀ ਨਹੀਂ ਬਹੁਤ ਬੰਦੇ ਤੇ ਲਾਉਣ ਵਾਲੇ ਵੀ ਬਥੇਰੇ। ਜਿਹੜਾ ਐਡ ਲਾਉਂਦਾ, ਠੀਕ ਹੈ, ਚਾਹੇ ਕਿੱਡਾ ਹੀ ਮਰਜ਼ੀ ਚੈਨਲ, ਚਾਹੇ ਕਿੱਡਾ ਹੀ ਚੰਗਾ ਬਲੌਗਰ ਆ ਬੰਦਾ, ਇਹਨਾਂ ਦੀ ਐਡ ਲਾਉਂਦਾ, ਉਹ ਬੰਦਾ ਇਹ ਨਾ ਕੱਢਣ ਪਾਉਣ ਨੂੰ ਕੁਝ ਨਹੀਂ ਹੋਊਗਾ।
ਹੈਗਾ, ਸਹੀ ਗੱਲ।
ਮੈਂ ਇਹ ਮੱਲ ਪੱਕੀ ਹੈ।
ਸਹੀ ਗੱਲ ਹੈ। ਉਹਨਾਂ ਦੇ 10,000 ਨਾਲ ਤੁਸੀਂ ਕੀ ਕਰ ਲਓਗੇ ਜਦੋਂ ਫੇਸਬੁੱਕ ਤੇ ਤੁਹਾਡਾ ਜਿਹੜੇ ਆਉਂਦੇ ਉਹਦੇ ਨਾਲ ਨਹੀਂ ਢਿੱਡ ਭਰਦਾ।
ਨਾਲੇ ਯਾਰ ਕਿਸੇ ਦਾ ਜਿਹੜੀ ਚੀਜ਼ ਸਮਾਜ ਦਾ ਨੁਕਸਾਨ ਕਰਦੀ ਆ, ਉਹ ਨਾ ਕਰੋ।
ਉਹ ਨਾ ਕਰੋ।
ਜੇ ਉਹਦਾ ਫਿਰ ਇੱਕ ਬਰਾਬਰ ਜੁਰਮ ਆ, ਜਿਹੇ ਜਿਹਾ ਚਿੱਟਾ ਵੇਚ ਲਿਆ, ਜਿਹੇ ਜਿਹਾ ਬਾਈ ਤੁਸੀਂ ਆਪ ਲੋਕਾਂ ਨੂੰ ਗੁੰਮਰਾਹ ਕਰਕੇ ਪੰਡਤਾਂ ਦੇ ਚੱਕਰਾਂ 'ਚ ਪਾਤਾ।
ਲੋਕਾਂ ਨੂੰ ਗੁੰਮਰਾਹ ਸਹੀ ਗੱਲ ਹੈ।
ਉਹਦਾ ਬਰਾਬਰ ਹੈ, ਤੁਸੀਂ ਸਮਾਜ ਦੇ ਦੋਸ਼ੀ ਬਣ ਗਏ ਬਾਈ ਜੀ।
ਬਹੁਤ ਲੋਕਾਂ ਨੂੰ ਗੁੰਮਰਾਹ ਕਰਦੇ।
ਬਹੁਤ ਆ ਜਿਹੜੇ ਸਾਡੇ।